ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਹੈਗਾ ਦਿਨ ਸੋਮਵਾਰ, ਹੈ ਨਾ ਗਗਨ? ਸੋਮਵਾਰ ਹੈਗਾ ਤੇ ਅੱਜ ਅਸੀਂ ਸਾਰਿਆਂ ਨਾਲੋਂ ਜਲਦੀ ਕੰਮ ਨਿਬੇੜੇਗਾ। 9:30 ਦਾ ਟਾਈਮ ਹੋ ਗਿਆ ਤੇ ਗਗਨ ਬਣਾਈ ਜਾਂਦੀ ਹੈ ਰੋਟੀ। ਸਫਾਈਆਂ ਆਪਣੀਆਂ ਹੋ ਗਈਆਂ। ਆਹ ਦੇਖ, ਗਗਨ ਇੱਥੋਂ ਕਣਕ ਚੱਕਦੀ ਸੀ ਤੇ ਆਹ ਜਦੋਂ ਮੈਂ ਪੱਲੀ ਨੂੰ ਹੱਥ ਪਾਉਣ ਲੱਗੀ ਨਾ, ਤੇ ਆਹ ਦੇਖੋ, ਬੱਚਾ ਇਹ ਸੱਪ ਦਾ। ਤੇ ਇਧਰੋਂ ਨਿਕਲਦੇ ਆ ਇਹ। ਤੇ ਇਹਨਾਂ ਨੂੰ ਕਿੰਨੇ ਵਾਰੀ ਕਹਿਤਾ ਵੀ ਭਾਈ ਬੱਜਰੀ ਚੱਕ ਲਓ, ਚੱਕ ਲਓ, ਚੱਕ ਲਓ, ਵੀ ਇੱਥੋਂ ਜਾਨਵਰ ਨਿਕਲਦੇ ਹੈਗੇ ਆ ਨਿੱਕੇ ਨਿੱਕੇ, ਤੇ ਇਹ ਗੱਲ ਨਹੀਂ ਸੁਣਦੇ ਗੇ। ਗਗਨ ਰੋਟੀ ਬਣਾਈ ਜਾਂਦੀ ਹੈਗੀ। ਝਾੜੂ ਪੋਚਾ ਇਹਨੇ ਸੁਬਾਹ ਲਾਤਾ ਸੀਗਾ ਤੇ ਬਾਹਰੋਂ ਬਾਹਰੋਂ ਮੈਂ ਕਰਤਾ ਸੀਗਾ ਸਾਫ਼। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਰੋਟੀਆਂ ਖਵਾ ਦੇ ਸਾਰਿਆਂ ਨੂੰ। ਤੇ ਭਾਂਡੇ ਮੈਂ ਮਾਂਜਤੇ ਸੀਗੇ ਤੇ ਰੋਟੀ ਵਾਲੇ ਗਗਨ ਮਾਂਜ ਦੂਗੀ, ਸੁਬਾਹ ਵਾਲੇ ਮੈਂ ਮਾਂਜਤੇ ਸੀਗੇ। ਰਸੋਈ 'ਚ ਰਹਿੰਦਾ ਪੋਚਾ ਲਾਉਣ ਵਾਲਾ ਤਾਂ ਕਰਕੇ। ਤੇ ਸਾਫ ਸਫਾਈ ਦਾ ਸਾਡਾ ਸਾਰਾ ਨਿਬੜ ਗਿਆ। ਤੇ ਫਿਰ ਇਸ ਤੋਂ ਬਾਅਦ ਗਗਨ ਮਸ਼ੀਨ ਡਾਹੂਗੀ ਤੇ ਮੇਰਾ ਸਿਉਂਗੀ ਸੂਟ। ਤੇ ਕੱਲ੍ਹ ਅਸੀਂ ਭਗਤੇ ਗਏ ਸੀ, ਤਾਂ ਕਰਕੇ ਮੈਂ ਜਿਹੜਾ ਪਰਸ ਜਿਹਾ ਇੱਥੇ ਤਾਂ ਪਿਆ ਸੀ। ਤੇ ਪਰਸੋਂ ਚੌਥੇ ਅਸੀਂ ਧੋਤੀ ਸੀਗੀ ਕਣਕ, ਤੇ ਕਣਕ ਆਪਣੀ ਵੈਸੇ ਸੁੱਕ ਗਈ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਧੁੱਪ ਹੋਰ ਲੱਗ ਜੂਗੀ ਜੇ ਨਿਕਲੂਗੀ ਜੇ, ਪਰ ਅੱਜ ਬੱਦਲ ਹੋਏ ਪਏ ਹੈਗੇ। ਤੇ ਆਹ ਵਾਲੇ ਬੂਟੇ ਮੈਂ ਬਾਹਰ ਕਢਾਏ ਸੀਗੇ। ਇਹਦੇ ਤੇ ਰਾਤ ਮੈਂ ਸਪਰੇਅ ਜਿਹੀ ਛਿੜਕੀ ਸੀ, ਕਿਉਂਕਿ ਇਹ ਨਾ ਪੱਤੇ ਜਿਹੇ ਐਂ ਹੋਣ ਲੱਗ ਗਏ ਸੀਗੇ, ਤੇ ਨਾਲੇ ਇਹਦੇ ਵਿੱਚ ਖਾਦ ਪਾਈ ਹੈਗੀ। ਤੇ ਮੈਂ ਕਿਹਾ ਚਲੋ ਜੇ ਮੀਂਹ ਆ ਗਿਆ ਤੇ ਮੀਂਹ ਦਾ ਪਾਣੀ ਪੈ ਜੂਗਾ। ਤੇ ਰਾਤ ਇਹਨਾਂ ਨੂੰ ਮੈਂ ਧੋਤਾ ਸੀਗਾ। ਬਾਕੀ ਸਾਰੇ ਗਰਮੀ ਕਰਕੇ ਬੂਟੇ ਜਿਹੇ ਮੱਚੇ ਪਏ ਹੈਗੇ। ਆਹ ਫੁੱਲ ਬੂਟੀ ਤਾਂ ਵਧੀਆ ਚੱਲੀ ਵੀ ਹੈ। ਪੁਦੀਨਾ ਮੈਂ ਲੈ ਕੇ ਆਈ ਸੀਗੀ ਮਾਮੇ ਕੇ ਮੇਰੇ ਕੇ, ਨਵੀ ਦੇ ਡੈਡੀ ਦੇ ਮਾਮਾ ਹੈ ਜਿਹੜਾ, ਉੱਥੋਂ ਲੈ ਕੇ ਆਈ ਸੀਗੀ, ਨਵੀ ਦੇ ਡੈਡੀ ਦੇ ਨਾਨਕੇ ਤੋਂ। ਆਹ ਵੀ ਸਾਡੀ ਆਹ ਲੱਗੇ ਪਏ ਛੋਟੇ ਛੋਟੇ, ਕਿਉਂਕਿ ਇਹ ਵਾਲੇ ਇਹਨਾਂ ਚੋਂ ਕੱਢ ਕੱਢ ਕੇ ਲਾਏ ਆ ਜਿਹੜੇ ਇਹ ਬਾਹਰ 'ਚ ਪਏ ਹੈਗੇ, ਤੇ ਬਹੁਤ ਵਧੀਆ ਚੱਲੀ ਜਾਂਦੇ ਆ। ਤੇ ਇੱਧਰ ਮੈਂ ਦਿਖਾਉਂਦੀ ਤੁਹਾਨੂੰ ਡਰੈਗਨ ਫਰੂਟ, ਇਹਦੀ ਵੀ ਕਟਿੰਗ ਲਾਈ ਵੀ ਹੈ, ਬਹੁਤ ਵਧੀਆ ਚੱਲੀ ਜਾਂਦੀ ਹੈਗੀ। ਤੇ ਆਹ ਕਟਿੰਗ ਕੱਟ ਕੱਟ ਕੇ ਲਾਏ ਵੇ ਆ ਮੇਰੇ ਸਾਰੇ।
ਆਹ ਇੱਕ ਇਹਦੇ ਚ ਲਾ ਰੱਖਿਆ ਗਾ। ਆਹ ਵੇਖੋ ਕਿੰਨਾ ਵਧੀਆ ਚੱਲੀ ਜਾਂਦਾ। ਆਹ ਕੱਪ ਚ ਲਾ ਰੱਖਿਆ ਮੈਂ, ਇਹ ਵੀ ਬਹੁਤ ਵਧੀਆ ਚੱਲ ਰਹੇ ਪਏ ਹੈਗੇ। ਤੇ ਆਹ ਡਿਸਪੋਜ਼ਲ ਗਲਾਸ ਚ ਲਾਇਆ ਹੋਇਆ। ਤੇ ਆਹ ਹਜੇ ਮੈਂ 2 ਦਿਨ ਹੀ ਹੋਏ ਇਹਨੂੰ ਲਾਏ ਨੂੰ, ਹਜੇ ਇਹ ਚੱਲੂਗੀ। ਤੇ ਐਂ ਕਰਕੇ ਲਾਈ ਇਹ। ਆਹ ਸਾਡੀ ਤੁਲਸੀ ਤੇ ਆਹ ਵੀ ਕਟਿੰਗ ਲੱਗੀ ਹੋਈ ਹੈ ਆਪਣੇ। ਇੱਕ ਆਹ ਫੁੱਲ ਬੂਟੀ ਲਾਈ ਹੈਗੀ ਤੇ ਇੱਕ ਆਹ ਲਾਈ ਹੈਗੀ। ਇਹਦੇ ਚ ਲਾ ਕੇ ਦੇਖਿਆ ਹੈਗਾ ਮੈਂ ਕਿਹਾ ਚੱਲਦਾ ਕਿ ਨਹੀਂ, ਵੈਸੇ ਚੱਲ ਪਏ। ਆਹ ਸਾਡਾ ਗਵਾਰਾ ਬੀਜਿਆ ਸੀਗਾ, ਭਿੰਡੀਆਂ ਦੇ ਬੀਜ ਮੱਚ ਗਏ, ਇੱਕ ਰਹਿ ਗਿਆ ਇਹਦੇ 'ਚ। ਤੇ ਆਹ ਹਜੇ ਠੀਕ ਚੱਲੀ ਜਾਂਦੇ ਹੈਗੇ ਸਾਰੇ। ਆ ਵੀ ਇਹਦੀ ਇਹ ਖਰਾਬ ਹੋ ਗਿਆ ਸੀ ਤੇ ਉਹ ਮੈਂ ਉੱਪਰੋਂ ਕੱਟ ਕੇ ਤੇ ਇੱਥੇ ਲਾਤਾ ਤੇ ਇਹਦੇ ਹੁਣ ਪੱਤੇ ਨਿਕਲਣ ਲੱਗ ਗਏ। ਤੇ ਆਹ ਦੋ ਭਿੰਡੀਆਂ ਦੇ, ਇੱਕ ਇਹਦੇ 'ਚ ਹੈਗਾ। ਤੇ ਇੱਧਰ ਸਾਡੇ ਸਦਾ ਬਹਾਰ ਦੇ ਲਾਏ ਹੋਏ ਆ, ਇਹ ਚੱਲ ਰਹੇ, ਹਜੇ ਛੋਟੇ ਹੈਗੇ। ਤੇ ਆਹ ਵਾਲੇ ਬੂਟੇ ਤੇ ਵੀ ਰਾਤ ਮੈਂ ਸਪਰੇਅ ਪਾਈ ਸੀਗੀ, ਸਪਰੇਅ ਕੀਤੀ ਸੀ, ਧੋਤੇ ਸੀਗੇ। ਤੇ ਇਹਨਾਂ ਦੇ ਪੱਤੇ ਦੇਖੋ ਕਿੰਨੇ ਸੋਹਣੇ ਲੱਗਦੇ ਹਨ। ਤੇ ਆਹ ਵਾਲਾ ਵੀ ਲਾਇਆ ਸੀ, ਇਹ ਮੈਨੂੰ ਪਤਾ ਨਹੀਂ ਕਿਹੜਾ ਮਨੀ ਪਲਾਂਟ ਜਿਹਾ ਹੈਗਾ। ਇੱਕ ਆਹ ਲਾਇਆ ਬੂਟਾ। ਇਹਨਾਂ ਨੂੰ ਆਪਾਂ ਅੰਦਰ ਰੱਖ ਸਕਦੇ ਹੈਗੇ। ਤੇ ਇਹਦੇ ਵਿੱਚ ਹਜੇ ਮਿੱਟੀ ਪਾਉਣ ਵਾਲੀ ਹੈਗੀ, ਮਿੱਟੀ ਪਾ ਕੇ ਗਮਲੇ 'ਚ ਫੇਰ ਲਾਉਂਗੀ। ਲਿਆਂਦੇ ਤਾਂ ਇਹ ਵਾਹਵਾ ਦਿਨਾਂ ਦੇ ਆ, ਮੈਂ ਗਰਮੀ ਕਰਕੇ ਬਾਹਰ ਨਹੀਂ ਅਸੀਂ ਉਹ ਕੱਢਦੇ ਇਹਨਾਂ ਨੂੰ। ਬਸ ਇਹਨਾਂ ਨੂੰ ਹੈ ਤਾਂ ਵੈਸੇ ਇਹ ਅੰਦਰ ਰੱਖਣ ਵਾਸਤੇ ਹੀ ਹੈ। ਮੈਂ ਕਿਹਾ ਚਲੋ ਜਦੋਂ ਮੌਸਮ ਜਿਹਾ ਠੀਕ ਹੋ ਗਿਆ, ਬਾਹਰ ਵੀ ਕੱਢ ਲਿਆ ਕਰਾਂਗੇ ਇਹਨਾਂ ਨੂੰ। ਤੇ ਇਹਦੇ ਪੱਤੇ ਦੇਖੋ ਕਿੰਨੇ ਸੋਹਣੇ ਹੈਗੇ। ਰਾਤ ਮੈਂ ਇਹਦੇ ਤੇ ਸਪਰੇਅ ਛਿੜਕੀ ਸੀਗੀ ਨਿੰਮ ਦੇ ਪਾਣੀ ਦੀ। ਹੈਲੋ। ਤੇ ਗਰੇਸੀ ਸਾਡੀ ਸੁੱਤੀ ਪਈ ਹੈ, ਦੇਖੋ। ਇਹ ਨਹਾਤੀ ਧੋਤੀ ਰਹਿੰਦੀ ਹੈ, ਤਾਂ ਕਰਕੇ ਇਹਨੂੰ ਅਸੀਂ ਬੈੱਡ ਤੇ ਪਾ ਲੈਂਦੇ ਹੈਗੇ। ਤੇ ਆਹ ਵਾਲੇ ਉਹ ਫੁੱਲ ਜਿਹੜੇ ਅਸੀਂ ਲਿਆਂਦੇ ਸੀਗੇ ਮੇਲੇ 'ਚੋਂ, ਤੇ ਇਹਨਾਂ ਨੂੰ ਮੈਂ ਐਂ ਲਾਤਾ। ਉਧਰਲੇ ਪਾਸੇ ਵੀ ਦਿਖਾਉਣੀ ਆ, ਸੋਹਣੇ ਲੱਗਦੇ ਹੈਗੇ। ਹੁਣ ਮੈਂ ਧੋਊਂਗੀ ਕੱਪੜੇ। ਇੱਧਰ ਕੱਪੜੇ ਮੇਰੇ ਧੋਣ ਵਾਲੇ ਪਏ ਹੈਗੇ, ਕੁਛ ਮੇਰੇ ਉਹ ਧਰੇ ਪਏ ਹੈਗੇ। ਤੇ ਇੱਧਰ ਬੈੱਡ ਦੀ ਚਾਦਰ ਬਦਲੀ ਅੱਜ। ਤੇ ਇੱਧਰਲੇ ਵੀ ਬੂਟੇ ਸਾਡੇ ਬਹੁਤ ਸੋਹਣੇ ਚੱਲੀ ਜਾਂਦੇ ਆ, ਦੇਖੋ। ਤੇ ਆਹ ਵਾਲਿਆਂ 'ਚ ਅਸੀਂ ਲਾਵਾਂਗੇ ਬੂਟੇ, ਹਜੇ ਲੈ ਕੇ ਆਉਣ ਵਾਲੇ ਆ ਗਮਲੇ। ਇਹ ਗਮਲੇ ਬਹੁਤ ਸੋਹਣੇ ਹੈਗੇ, ਆਹ ਦੇਖੋ, ਪੂਰੇ ਨਰੋਏ ਹੈਗੇ। ਇਹ ਮੈਂ ਇੱਥੇ ਰੱਖਤੇ।
ਆਹ ਵੇਖੋ, ਇੱਥੇ ਲਾਏ ਹੋਏ ਆ, ਇਹ ਕਿੰਨੇ ਵੱਡੇ ਹੋ ਗਏ ਹੁਣ। ਆਹ ਹਜੇ ਨਵਾਂ ਹੀ ਲਾਇਆ ਗਾ। ਆਹ ਮੇਰਾ ਮਨੀ ਪਲਾਂਟ ਪਾਣੀ 'ਚ ਚੱਲੀ ਜਾਂਦਾ, ਇਹਦੀ ਵੀ ਕਟਿੰਗ ਲਾਈ ਹੋਈ ਹੈਗੀ। ਤੇ ਆਹ ਮੈਂ ਦਿਖਾਉਣੇ ਭੁੱਲ ਗਈ ਸੀਗੀ ਇੱਧਰ। ਆਹ ਗਗਨ ਨੇ ਇੱਥੇ ਐ ਰੱਖ ਲਏ ਸੀਗੇ। ਤੇ ਆ ਵੀ ਆਕਸੀਜਨ ਦਾ ਬੂਟਾ ਲਾ ਕੇ ਦਿੱਤਾ ਮੈਂ ਗਗਨ ਨੂੰ, ਮੈਂ ਕਿਹਾ ਤੂੰ ਇੱਥੇ ਰੱਖ ਲਾ। ਇੱਕ ਇੱਥੇ ਰੱਖਿਆ ਗਾ। ਆਹ ਦੇਖੋ ਕਿੱਡਾ ਸੋਹਣਾ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ। ਇਹ ਬੱਜਰੀ 'ਚ ਹੀ ਲਾਇਆ ਹੋਇਆ ਹੈ ਮੇਰਾ, ਆ ਵੀ ਬੱਜਰੀ 'ਚ ਲਾਇਆ ਹੋਇਆ। ਤੇ ਆਹ ਦੋ ਛੋਟੇ ਇੱਥੇ ਰੱਖਤੇ ਗਗਨ ਨੇ।
ਉਹਨਾਂ ਦਾ ਆਟਾ ਢਿੱਲਾ ਹੋ ਗਿਆ।
ਲਓ ਜੀ, ਇੱਧਰ ਸਾਡੇ ਬਣ ਰਹੇ ਆ ਗੁਲਗੁਲੇ।
ਇੱਕ ਪੁੱਛਾਂ ਵਾਲੇ ਬਣੇ ਆ।
ਹੈਂ, ਪੁੱਛਾਂ ਵਾਲੇ ਕੋਈ ਨਹੀਂ, ਮੈਂ ਪਕਾ ਲੂੰਗੀ। ਤੇ ਗਗਨ ਸੂਟ ਦਿਖਾਈ ਇੱਧਰ ਕਰਕੇ। ਆਹ ਵਾਲਾ ਸੂਟ ਗਗਨ ਨੇ ਸਿਉਂਤਾ ਗਾ ਤੇ ਇਹਦੇ ਨਾਲ ਦਾ ਹੀ ਮੇਰਾ ਗਾ। ਮੇਰਾ ਦਿਖਾਈ ਇੱਧਰ, ਇੱਧਰ ਹੀ। ਇਹ ਸਿਉਂਤਾ, ਇਹੋ ਜਿਹੀਆਂ ਬਾਹਾਂ ਇਹਦੀਆਂ। ਨਵੀ ਦਾ ਵੀ ਹੈ। ਤੇ ਹੁਣ ਅਸੀਂ ਬਣਾ ਲਈਏ ਪਹਿਲਾਂ ਗੁਲਗੁਲੇ। ਹੁਣ ਕਰ, ਹੁਣ ਕਰ ਚੌੜ, ਹਟਦੀ ਨਹੀਂ ਗੀ। ਹਾਂਜੀ, ਅੱਜ ਦਿਖਾਉਣੇ ਆ ਤੁਹਾਨੂੰ ਅਸੀਂ ਬੂਟੇ ਸਾਡੇ। ਆਹ ਤਾਂ ਪਹਿਲਾਂ ਦੇ ਹੈਗੇ, ਆਹ ਵਾਲੇ ਲਿਆਂਦੇ ਅਸੀਂ ਅੱਜ। ਆਹ ਲਿਆਂਦੇ ਆ ਪਾਮ ਦੋ। ਜਨਮ ਦਿਨ ਤੇ ਬੂਟੇ ਹੀ ਲਾਏ ਅਸੀਂ। ਤੇ ਗ੍ਰੇਸੀ ਮੈਨੂੰ ਤੰਗ ਕਰਦੀ ਸੀ, ਮੈਂ ਕਿਹਾ ਲੈ ਤੇਰੀ ਵੀਡੀਓ ਬਣਾਉਣੀ ਹੈ, ਤੇ ਫਿਰ ਇਹ ਹਟ ਗਈ। ਇੱਧਰ ਬੈਠੇ ਸਾਡੇ ਜਵਾਕ। ਅਸੀਂ ਬਣਾਵਾਂਗੇ ਅੱਜ ਗਵਾਰੇ ਦੀਆਂ ਫਲੀਆਂ। ਨਵੀਂ ਛਿੱਲੀ ਜਾਂਦੀ ਹੈ ਲਸਣ, ਨਾਲੇ ਬਣਾਉਣੇ ਹੈਗੇ ਕੜ੍ਹੀ ਚੌਲ, ਕੜ੍ਹੀ ਚੌਲ ਬਣਾਉਣੇ ਹੈਗੇ। ਅਸੀਂ ਉਹਦੇ ਬਣਾਈ ਸੀਗੀ ਵੀਡੀਓ ਥੋੜੀ ਜੀ, ਜਿੱਦੇ ਬਣਾਈ ਸੀ ਗੁਲਗੁਲੇ। ਹਾਂ, ਤੇ ਉਸ ਤੋਂ ਬਾਅਦ ਅਸੀਂ ਬਣਾਈ ਨਹੀਂ ਗੀ, ਟਾਈਮ ਹੀ ਨਹੀਂ ਲੱਗਿਆਗਾ। ਤੇ ਕੁਛ ਅਸੀਂ ਕੰਮ ਲੱਗ ਜਾਂਦੇ ਹਾਂ। ਤੇ ਇੱਕ ਮੇਰਾ ਗਗਨ ਸੂਟ ਸਿਉਈ ਜਾਂਦੀ ਹੈ, ਇੱਕ ਸਿਉਂ ਤਾਂ ਇੱਕ ਹੋਰ ਸਿਉਣ ਵਾਲਾ ਗਾ। ਦਿਖਾਉਣੀ ਹੈ ਮੈਂ ਤੁਹਾਨੂੰ। ਇੱਕ ਸੂਟ ਆ ਲਾਈਨਿੰਗ ਵਾਲਾ ਬਣਾ ਕੇ ਦਿੱਤਾ ਗਗਨ ਨੇ ਮੈਨੂੰ। ਇਹਨੇ ਆਪਦੇ ਤਾਂ ਸਿਉਂ ਲਏ ਪਹਿਲਾਂ, ਹੁਣ ਆ ਗਈ ਮੇਰੀ ਵਾਰੀ। ਆਹ ਵਾਲਾ ਸੂਟ ਬਣਾ ਕੇ ਦਿੱਤਾ, ਇਹਦੀਆਂ ਬਾਹਾਂ ਰਹਿੰਦੀਆਂ। ਆਹ ਦੇਖੋ ਕਿੰਨਾ ਵਧੀਆ ਬਣਾਇਆ ਹੈਗਾ।
ਜੇ ਕਿਸੇ ਨੇ ਸਮਾਉਣੇ ਹੋਣ ਤਾਂ ਸਮਾ ਸਕਦਾ। ਇਹਦੀ ਮੈਂ ਰਾਤ ਤਰਪਾਈ ਕਰੀ ਜਾਂਦੀ ਸੀ, ਥੋੜ੍ਹੀ ਜਿਹੀ ਰਹਿ ਗਈ। ਤੇ ਇੱਕ ਬਣਾ ਕੇ ਦਿੱਤਾ ਹੋਰ। ਕਿੱਧਰ ਗਿਆ ਉਹ ਮੇਰਾ ਸੂਟ?
ਉੱਥੇ ਵੀ।
ਮੈਂ ਲੈ ਕੇ ਆਉਂਦੀ ਹਾਂ। ਆਹ ਦੇਖੋ, ਗਲੇ ਤੇ ਵੀ ਲਾਈ ਹੈਗੀ ਲੈਸ ਜੀ ਤੇ ਬਾਹਾਂ ਇਹਦੀਆਂ ਹੈਗੀਆਂ ਪਾਕਿਸਤਾਨੀ। ਬਹੁਤ ਸੋਹਣਾ ਬਣਿਆ ਹੈਗਾ। ਨਹੀਂ, ਮੈਨੂੰ ਛੇਤੀ ਪਸੰਦ ਨਹੀਂ ਆਉਂਦਾ ਹੁੰਦਾ ਸੂਟ। ਹੁਣ ਇਹਨੇ ਮੇਰਾ ਜਮਾਂ ਸਹੀ ਬਣਾ ਕੇ ਦਿੱਤਾ। ਪਹਿਲਾਂ ਵਾਲੇ 'ਚ ਤਾਂ ਸੀਗੇ ਹੈ ਨਾ ਨੁਕਸ ਜਿਹਾ, ਸਲਵਾਰ ਜੀ ਵੀ ਖਰਾਬ ਹੋ ਗਈ ਸੀ। ਹੁਣ ਇਹ ਪੂਰੇ ਵਧੀਆ ਸਿਉਣ ਲੱਗ ਗਈ ਇਹ ਸੂਟ। ਹੁਣ ਤਾਂ ਮੈਨੂੰ ਲੱਗਦਾ ਬਣਾ ਤੇ ਹੋਣਗੇ ਵਾਹਵਾ, ਹੈ ਨਾ?
ਹਾਂ, ਕਾਫੀ ਬਣਾ ਲਏ ਹੁਣ ਤਾਂ।
ਕਾਫੀ ਬਣਾ ਲਏ। ਪੰਜ ਤੇ ਇਹਨੇ ਆਪਦੇ ਹੀ ਬਣਾਏ ਆ, ਦੋ ਕਮੀਜ਼ ਨਵੀਂ ਦੇ ਆ, ਹਨਾ?
ਦੋ ਹਾਂ, ਨਵੀਂ ਦੀ, ਇੱਕ ਫਰਾਕ ਨਵੀਂ ਦੀ।
ਇੱਕ ਨਵੀਂ ਦੀ ਫਰਾਕ। ਤੇ ਥੋੜ੍ਹੇ ਜਿਹੇ ਨਾ ਸਾਡੇ ਬੂਟੇ ਪਏ ਆ ਬਾਹਰ, ਦਿਖਾਉਂਦੀ ਹਾਂ ਤੁਹਾਨੂੰ। ਤੇ ਸ਼ੈੱਡ ਵਾਲਾ ਜਿਹੜਾ ਕੰਮ ਸੀ ਉਹ ਵੀ ਸਾਡਾ ਹਜੇ ਹੋਇਆ ਨੀਗਾ ਤੇ ਉਹ ਵੀ ਕਰਵਾਵਾਂਗੇ। ਤੇ ਦੋ ਬੂਟੇ ਸਾਡੇ ਖਰਾਬ ਹੋ ਗਏ। ਇਹਨੂੰ ਲੱਗ ਗਈ ਸਿਉਂਖ ਜਦੋਂ ਅਸੀਂ ਗਏ ਸੀ ਭੁੱਚੋ ਮੰਡੀ, ਤੇ ਉਦੋਂ ਅਸੀਂ ਕੰਧ ਦੇ ਕੋਲੇ ਰੱਖ ਗਏ ਤੇ ਉਦੋਂ ਇਹਨੂੰ ਸਿਉਂਖ ਲੱਗ ਗਈ। ਦਿਖਾਉਂਦੀ ਹਾਂ ਮੈਂ ਤੁਹਾਨੂੰ, ਇਹਦੇ 'ਚ ਪਾਵਾਂਗੇ ਦਵਾਈ। ਆਹ ਦੇਖੋ, ਐਡੇ ਸੋਹਣੇ ਸੀਗੇ ਤੇ ਇਹਨਾਂ ਨੂੰ ਸਿਉਂਖ ਪੈ ਗਈ। ਇਹਦੇ 'ਚ ਦਵਾਈ ਵੈਸੇ ਪਾਈ ਵੀ ਹੈ ਤੇ ਇੱਕ ਹੋਰ ਦੱਸਿਆ ਗਾ ਦਵਾਈ, ਉਹ ਪਾਵਾਂਗੇ। ਤੇ ਦੋ ਬੂਟੇ ਹੈਗੇ ਆ ਆਹ ਵੇਲ ਹੈਗੀ ਤੇ ਦੋ ਹੈਗੇ ਆ ਆਹ, ਦੋ ਪਏ ਆ ਆਹ ਵਾਲੇ। ਤੇ ਬਾਕੀ ਆ ਮੈਂ ਕਟਿੰਗ ਲਾਈ ਸੀਗੀ, ਇਹ ਵੀ ਮੈਂ ਜਦੋਂ ਭੁੱਚੋ ਤੋਂ ਆਈ ਹਾਂ ਇਹ ਵੀ ਖਰਾਬ ਹੋ ਗਈ ਕਿਉਂਕਿ ਪਾਣੀ ਪੂਣੀ ਨਹੀਂ ਪਿਆ ਗਾ ਤੇ ਹਿੱਲ ਹੁੱਲ ਗਈ ਇਹ ਸ਼ਾਇਦ। ਤੇ ਹੁਣ ਇਹ ਦੁਬਾਰੇ ਚੱਲ ਪਈ। ਆ ਵੀ ਮੈਂ ਕਟਿੰਗ ਲਾਈ ਹੈ, ਇਹ ਚੱਲ ਪਈ, ਆ ਵੀ ਚੱਲ ਪਈ। ਤੇ ਆ ਲਿਆਂਦਾ ਸੀਗਾ ਅਸੀਂ ਜਿਹੜਾ ਮੁਰਗਾ, ਇਹ ਵੀ ਚੱਲ ਪਿਆ ਸਾਡਾ ਬਹੁਤ ਵਧੀਆ। ਆ ਵੀ ਲਾਇਆ ਸੀਗਾ, ਇਹ ਵੀ ਵਧੀਆ ਚੱਲੀ ਜਾਂਦਾ ਸਾਰਾ। ਆ ਮੈਂ ਅੱਜ ਸੂਹਾ ਲਾਇਆ ਸੀਗਾ, ਇਹ ਗਗਨ ਨੇ ਪਾਣੀ 'ਚ ਧਰਤਾ ਸੀ ਤੇ ਅੱਜ ਮੈਂ ਇਹਨੂੰ ਇਹਦੇ 'ਚ ਮਿੱਟੀ 'ਚ ਲਾਤਾ, ਇਹਨੇ ਤਣੇ ਮਾਰ ਲਏ ਸੀਗੇ। ਆਹ ਦੇਖੋ, ਇਹ ਮੈਂ ਸਾਰੇ ਕਟਿੰਗ ਲਾਈਆਂ ਹੋਈਆਂ। ਆਹ ਵਾਲੀ ਵੀ ਆਹ ਦੇਖੋ ਵਧੀਆ ਚੱਲੀ ਵੀ ਹੈ। ਦੇਖੋ, ਆਹ ਕੱਪ ਟੁੱਟਿਆ ਸੀ, ਇਹਦੇ 'ਚ ਲਾਤੀ ਸੀਗੀ। ਆਹ ਵੀ ਆਪਣਾ ਵਧੀਆ ਚੱਲਿਆ ਪਿਆ। ਤੇ ਆਹ ਦੇਖੋ, ਫੋਟ ਨਿਕਲਦੀ ਹੁੰਦੀ ਆ। ਇਹ ਜਿਹੜੀਆਂ ਫੋਟਾਂ ਆਈਆਂ, ਇਹ ਤਾਂ ਮੈਂ ਉਹ ਕਰ ਦੂੰਗੀ, ਇਹਨਾਂ ਨੂੰ ਤੋੜ ਦੂੰਗੀ। ਤੇ ਇੱਥੋਂ ਆਹ ਦੇਖੋ, ਆਹ ਚੱਲ ਪਈਆਂ ਜਦੋਂ, ਤੇ ਇਹ ਭਰ ਜੂਗਾ ਫਿਰ ਸਾਰਾ। ਆਹ ਫੋਟਾਂ ਨਿਕਲੀ ਜਾਂਦੀਆਂ।
ਐ ਬਣੀ। ਪਰ ਮੈਨੂੰ ਆਹ ਬੂਟੇ ਇੰਨੇ ਸੋਹਣੇ ਲੱਗੇ ਬਹੁਤ ਜ਼ਿਆਦੇ। ਇੱਕ ਜਿਹੜਾ ਮਨੀ ਪਲਾਂਟ ਲਿਆਂਦਾ, ਇਹ ਵੱਡੇ ਪੱਤਿਆਂ ਵਾਲਾ ਲਿਆਂਦਾ, ਛੋਟੇ ਪੱਤੇ ਵਾਲਾ ਪਹਿਲਾਂ ਸਾਡੇ ਕੋਲ ਸੀਗਾ ਤੇ ਹੁਣ ਇਹ ਲਿਆਂਦਾ। ਇਹ ਸਾਰੇ ਅੰਦਰ ਰੱਖਣ ਵਾਲੇ ਆ, ਆਹ ਬਾਹਰ ਰੱਖਾਂਗੇ, ਆਹ ਵੀ ਬਾਹਰ ਰੱਖਾਂਗੇ, ਬਾਕੀ ਸਾਰੇ ਅੰਦਰ ਰੱਖਣ ਵਾਲੇ ਆ, ਆਹ ਵੀ ਅੰਦਰ ਰੱਖਣ ਵਾਲੇ ਆ। ਕੈਮਰਾ ਚਲਾ ਲੈਂਦੇ ਨਾ ਅਸੀਂ ਤੇ ਗ੍ਰੇਸੀ ਐਂ ਸ਼ਾਂਤ ਹੋ ਕੇ ਬਹਿ ਜਾਂਦੀ ਹੈ। ਇਹਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਮੰਮਾ ਬਣਾਈ ਜਾਂਦੀ ਹੈ। ਕੋਈ ਨੀ। ਹਾਂਜੀ, ਹੁਣ ਆਪਾਂ ਲਾਵਾਂਗੇ ਤੜਕਾ ਤੇ ਗਗਨ ਆ ਉਹਦੇ ਵਾਸਤੇ ਚੀਰੀ ਜਾਂਦੀ ਹੈਗੀ। ਇਹਨਾਂ ਨੇ ਬਣਾਉਣੀ ਜਿਹੜੀ ਕੜ੍ਹੀ, ਕੜ੍ਹੀ ਚ ਪਾਉਣੀ ਇਹ ਆਲੂ। ਆ ਨਵੀ ਬਣਾਈ ਜਾਂਦੀ ਸੀ, ਨਵੀ ਹੁਣ ਕੱਪ ਉਹ ਕਰਨ ਲੱਗ ਗਈ। ਇਹ ਉਹ ਬਣਾਉਂਦੀ ਹੈਗੀ ਰੂਹ ਅਫਜ਼ਾ ਦੁੱਧ ਵਾਲਾ। ਤੇ ਨਾਲੇ ਗਗਨ ਭਾਂਡੇ ਧੋ ਲੂਗੀ ਤੇ ਮੈਂ ਲਾ ਦੂੰਗੀ ਇੱਧਰ ਤੜਕਾ। ਪਹਿਲਾਂ ਅਸੀਂ ਪੀਵਾਂਗੇ ਰੂਹ ਅਫਜ਼ਾ। ਨਵੀ ਦੇ ਵਾਲ ਦੇਖੋ ਕਿੱਡੇ ਲੰਮੇ ਹੋ ਗਏ। ਹਾਂਜੀ, ਆਪਣੇ ਪਿਆਜ਼ ਆ ਜਿਹੜੇ ਭੁੱਜ ਗਏ ਤੇ ਥੋੜ੍ਹਾ ਜਿਹਾ ਸੇਕ ਇਹਨੂੰ ਹੋਰ ਲਵਾਵਾਂਗੇ। ਤੇ ਇੱਧਰ ਗਗਨ ਬਣਾਉਂਦੀ ਹੈਗੀ ਕੜ੍ਹੀ, ਕੜ੍ਹੀ ਬਣਾਉਂਦੀ ਹੈ। ਗਗਨ ਕੇ ਆਪਦੀ ਸਬਜ਼ੀ ਬਣਾਉਣਗੇ, ਨਵੀ ਤੇ ਗਗਨ, ਮੈਂ ਤੇ ਡੈਡੀ।
ਮੈਂ ਤੇ ਨਵੀ ਕੜ੍ਹੀ ਚਾਵਲ ਬਣਾਉਣੇ।
ਆਹੋ, ਇਹ ਕਹਿੰਦੇ ਅਸੀਂ ਕੜ੍ਹੀ ਚਾਵਲ ਖਾਣੇ ਆ। ਮੈਂ ਕਿਹਾ ਬਣਾ ਲਓ ਫਿਰ, ਖਾ ਲਓ। ਮੈਂ ਕਿਹਾ ਚੱਲ ਮੈਂ ਸਬਜ਼ੀ ਬਣਾ ਦਿੰਦੀ ਹਾਂ, ਵੈਸੇ ਤਾਂ ਗਗਨ ਬਣਾ ਲੈਂਦੀ ਹੈ ਰੋਜ਼ ਹੀ, ਤੇ ਫਿਰ ਮੈਂ ਕਿਹਾ ਚੱਲ ਮੈਂ ਬਣਾ ਦਿੰਦੀ ਹੈਗੀ, ਕਿਉਂਕਿ ਭਾਂਡੇ ਪਏ ਸਾਡੇ ਮਾਂਜਣ ਵਾਲੇ, ਫਿਰ ਇਹ ਤੜਕਾ ਲਾ ਕੇ ਭਾਂਡੇ ਧੋ ਲੂਗੀ। ਹਾਂਜੀ, ਆਪਣੀਆਂ ਗਵਾਰੇ ਦੀਆਂ ਫਲੀਆਂ ਵੀ ਬਣ ਗਈਆਂ। ਮੈਂ ਮਾੜਾ ਜਿਹਾ ਸੇਕ ਜੇ ਇਹਨੂੰ ਜਦੋਂ ਹੋਰ ਲੱਗ ਗਿਆ 2 ਕੁ ਮਿੰਟ, ਫਿਰ ਇਹਨੂੰ ਕਰ ਦਾਂਗੇ ਬੰਦ ਗੈਸ ਨੂੰ। ਤੇ ਇੱਧਰ ਕੜ੍ਹੀ ਵੀ ਬਣੀ ਜਾਂਦੀ ਹੈ ਆਪਣੀ। ਆਹ ਹੈਗਾ ਅੰਬਾਂ ਦਾ ਅਚਾਰ ਬਣਾਵਾਂਗੇ ਅਸੀਂ। ਇਹਦੇ ਵਿੱਚ ਨਮਕ ਲਾ ਕੇ ਰੱਖਿਆ ਗਾ। ਇਹਨੂੰ ਫਿਰ ਪਤਲੇ ਜਿਹੇ ਕੱਪੜੇ ਨਾਲ ਢੱਕਤਾ ਚੁੰਨੀ ਨਾਲ। ਤੇ ਇੱਧਰ ਗਗਨ ਚੀਰੀ ਜਾਂਦੀ ਹੈ ਮਿਰਚਾਂ। ਮਿਰਚਾਂ ਦੇਖੀ ਵਿੱਚ ਆਹ ਹਰੀਆਂ ਹਰੀਆਂ ਦਿਸਦੀਆਂ, ਹੈ ਹੀ ਹਰੀਆਂ ਵੈਸੇ, ਕਾਲੇ 'ਚ ਵੱਧ ਹੁੰਦੀਆਂ ਹੀ ਆ, ਕਿਉਂਕਿ ਮੇਰੇ ਹੱਥ ਮੱਚਣ ਲੱਗ ਜਾਂਦੇ ਆ। ਤੇ ਮੈਂ ਇਹਨੂੰ ਆਖਿਆ ਤੇ ਤੂੰ ਸੁਬਾਹ ਪਾ ਦੀਂ ਮਿਰਚਾਂ ਦਾ ਅਚਾਰ, ਕਿਉਂਕਿ ਸਾਡੇ ਕੋਲੇ ਦਸਤਾਨੇ ਹੈ ਨਹੀਂ ਗੇ ਤੇ ਇਹਦੇ ਹੱਥੋਂ ਵੀ ਨਹੀਂ ਹੁੰਦਾ ਖਰਾਬ। ਤੇ ਹੁਣ ਅਸੀਂ ਚੀਰ ਕੇ ਰੱਖ ਦਾਂਗੇ। ਹਾਂਜੀ, ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।